ਦਾਖਲਾ ਸ਼ੁਰੂ, ਦਾਖਲਾ ਸ਼ੁਰੂ। ਇਲਾਕਾ ਨਿਵਾਸੀ ਦੋਸਤੋ, ਵੀਰੋ ਤੇ ਭੈਣੋ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਨੰਨ੍ਹੇ ਮੁੰਨੇ ਬੱਚਿਆਂ ਦੇ ਸੁਨਹਿਰੀ ਭਵਿੱਖ ਨਿਰਮਾਣ ਲਈ ਪਿੰਡ ਕੋਟਲੀ ਵਿੱਚ ਨਵਾਂ ਸਕੂਲ ਖੁੱਲ੍ਹ ਗਿਆ ਹੈ, ਰਾਈਜ਼ਿੰਗ ਸਟਾਰ ਪਲੇ ਸਕੂਲ, ਰਾਈਜ਼ਿੰਗ ਸਟਾਰ ਪਲੇ ਸਕੂਲ, ਰਾਈਜ਼ਿੰਗ ਸਟਾਰ ਪਲੇ ਸਕੂਲ, ਰਾਈਜ਼ਿੰਗ ਸਟਾਰ ਪਲੇ ਸਕੂਲ। ਇਸ ਸਕੂਲ ਵਿੱਚ ICSE board ਅਨੁਸਾਰ ਬੱਚਿਆਂ ਦੀ ਪੜ੍ਹਾਈ ਹੋਏਗੀ। ਇਸ ਸਕੂਲ ਵਿੱਚ day care, pre nursery, nursery, LKG ਅਤੇ UKG ਦੀਆਂ ਕਲਾਸਾਂ ਤੇ ਵਿਦਿਆਰਥੀ ਆਪਣਾ ਦਾਖਲਾ ਕਰਵਾ ਸਕਦੇ ਹਨ। ਇਸ ਸਕੂਲ ਦੀਆਂ ਕੁਝ ਮੁੱਖ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਵਿਦਿਆਰਥੀਆਂ ਲਈ ਵਧੀਆ ਵਾਤਾਵਰਨ ਪ੍ਰਦਾਨ ਕੀਤਾ ਜਾਏਗਾ। ਬੱਚਿਆਂ ਦੀ ਪੜ੍ਹਾਈ ਦਾ ਖਾਸ ਪ੍ਰਬੰਧ ਇਸ ਤਰ੍ਹਾਂ ਕੀਤਾ ਗਿਆ ਹੈ, ਜਿਸ ਨਾਲ ਬੱਚੇ ਦਾ ਮਾਨਸਿਕ ਅਤੇ ਸਰੀਰਕ ਵਿਕਾਸ ਹੋਏਗਾ। ਬੱਚਿਆਂ ਨੂੰ ਖੇਡਾਂ ਖੇਡਾਂ ਰਾਹੀਂ ਪੜ੍ਹਾਈ ਕਰਾਈ ਜਾਏਗੀ। ਬੱਚਿਆਂ ਦੇ ਲਈ ਸਮਾਰਟ ਆਰਟ ਅਤੇ ਸੰਗੀਤ ਕਲਾਸਰੂਮ ਹੋਏਗਾ। ਇਸ ਸਕੂਲ ਵਿੱਚ ਬੱਚਿਆਂ ਨੂੰ ਪਰਿਵਾਰਿਕ ਮਾਹੌਲ ਵਿੱਚ ਰੱਖਿਆ ਜਾਏਗਾ। ਬੱਚਿਆਂ ਦੇ ਪੀਣ ਲਈ ਸਾਫ਼ ਪਾਣੀ ਅਤੇ ਟਿਫਨ ਗਰਮ ਕਰਨ ਲਈ ਹੋਟ ਕੇਸ ਆਦਿ ਰੱਖੇ ਜਾਣਗੇ। ਇਸ ਖੇਤਰ ਦਾ ਇਹ ਇਕਲੌਤਾ ਸਕੂਲ ਹੋਏਗਾ, ਜਿਸ ਵਿੱਚ ICSE board ਅਨੁਸਾਰ ਪੜ੍ਹਾਈ ਹੋਏਗੀ। ਸਕੂਲ ਵਿੱਚ ਉੱਚ ਸਿੱਖਿਅਕ, ਯੋਗ ਅਤੇ ਤਜਰਬੇਕਾਰ ਸਟਾਫ ਦੁਆਰਾ ਪੜ੍ਹਾਈ ਕਰਾਈ ਜਾਏਗੀ। ਤੁਸੀਂ ਵੀ ਆਪਣੇ ਬੱਚੇ ਦੇ ਉਜਵਲ ਭਵਿੱਖ ਲਈ ਉਸ ਨੂੰ ਚੰਗੀ ਸਿੱਖਿਆ ਦਿਵਾਓ ਤੇ ਚੰਗੀ ਸਿੱਖਿਆ ਲਈ ਉਸ ਨੂੰ ਅੱਜ ਹੀ ਰਾਈਜ਼ਿੰਗ ਸਟਾਰ ਪਲੇ ਸਕੂਲ ਕੋਟਲੀ ਵਿੱਚ ਦਾਖਲ ਕਰਵਾਓ। ਅੱਜ ਹੀ ਦੱਸੇ ਗਏ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਮੋਬਾਈਲ ਨੰਬਰ ਨੋਟ ਕਰ ਲਓ, 94621 11521 ਜਾਂ ਫਿਰ 84271 18500 ਤੇ ਸੁਰਿੰਦਰ ਸਿੰਘ ਨਾਲ ਸੰਪਰਕ ਕਰੋ ਜੀ।